ਕਦੇ ਵੀ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਹਾਂ ਇਹਨਾਂ ਜ਼ਰੂਰ ਹੈ ਘਬਰਾਹਟ ਤੜਫਾਹਟ ਬਹੁਤ ਜ਼ਿਆਦਾ ਵੀ ਆਮ ਘਰਾਂ ਦਾ ਮੁੰਡਾ ਕੁਰਸੀ ਤੇ ਕਿਉਂ ਬਹਿ ਗਿਆ ਚਲ ਬਹਿ ਤਾਂ ਗਿਆ ਇਹਨੂੰ ਤਾਂ ਰਾਜ ਵੀ ਕਰਨਾ ਆ ਗਿਆ ਇਹਨਾਂ ਨੂੰ ਤਾਂ ਇਹਨੂੰ ਤਾਂ ਪੁਲਿਸ ਵੀ ਚਲਾਉਣੀ ਆ ਗਈ ਇਹਨੂੰ ਜ਼ਿਲੇ ਵੀ ਚਲਾਉਣੇ ਆ ਗਏ ਤਾਂ ਸਾਰਾ ਕੁਝ ਹੀ ਸਿੱਖ ਗਏ ਸਾਡੀਆਂ ਤਾਂ ਹੁਣ ਵਾਰੀਆਂ ਆਉਣੀਆਂ ਨਹੀਂ ਆਹੀ ਪੰਗਾ ਬਸ ਆਹੀ ਪੰਗਾ ਹੈ ਕਿ ਸਾਡੀਆਂ ਨਹੀਂ ਵਾਰੀਆਂ ਆਉਣੀਆਂ ਸੋ ਇਸ ਕਰਕੇ ਤੁਹਾਨੂੰ ਕਹਿਣਾ ਆ ਬਾਦਲ ਦਾ ਸਾਰਾ ਟੱਬਰ ਹਾਰ ਗਿਆ ਨਾ ਇੱਕੋ ਹੀ ਰਹਿ ਗਈ ਜਿਹਦੇ ਨਾਂ ਤੇ ਹਜੇ ਹਾਰ ਨਹੀਂ ਬਸ ਐਤ ਕੀ ਉਹ ਹਾਰ ਵੀ ਪਾ ਦੇਣਾ ਆਪਾਂ ਨੇ ਬਸ ਬਠਿੰਡੇ ਤੋਂ ਬਾਕੀ ਸਾਰਾ ਟੱਬਰ ਹਾਰਿਆ ਹੋਇਆ ਹੈ ਭਾਈ ਇੱਕ ਹਾਰ ਹੋਰ ਪਾਉਣਾ ਹੈ ਬਸ ਸਮਝਦੇ ਕੀ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ ਲੋਕਾਂ ਨੇ ਬਣਾਏ ਸੀਗੇ ਪਾ ਲਿਆ ਆਪਣੇ ਆਪ ਜ਼ਿਮੀਂਦਾਰ ਬਣ ਕੇ ਸਾਨੂੰ ਮਲੰਗ ਕਹਿਣ ਲੱਗ ਗਏ ਆਪ ਬਣ ਕੇ ਖਾਨਦਾਨੀ ਨਹਿਰਾ ਇਹਨਾਂ ਦੇ ਖੇਤਾਂ ਜਾ ਕੇ ਮੁਕਦੀਆਂ ਨੇ ਤੇ ਸਾਨੂੰ ਕਹਿਣ ਲੱਗੇ ਮਲੰਗ ਨੇ ਇਹ ਪਾਹੀ ਮਲੰਗ ਅਸੀਂ ਕੀਤੇ ਤੁਸੀਂ ਤੁਸੀਂ ਕੀਤੇ ਮਲੰਗ ਜੇ ਤੁਸੀਂ ਨਾ ਹੁੰਦੇ ਸ਼ਾਇਦ ਅਸੀਂ ਵਧੀਆ ਹੁੰਦੇ ਘਰਾਂ ਚ ਰੋਟੀ ਖਾਂਦੇ ਸੀ ਸਾਰੇ ਆਪਦੇ ਆਪ ਦੀ ਇੱਜ਼ਤ ਹੁੰਦੀ ਹਰੇਕ ਦੀ ਤੁਸੀਂ ਚੱਕ ਕੇ ਹੁਣ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਤੁਸੀਂ ਫਰੋਲਣ ਲੱਗ ਗਏ ਸੜਕਾਂ ਤੇ ਦੂਜੇ ਦੇ ਘਰ ਲੱਗੀ ਹੋਈ ਅੱਗ ਲੋੜੀ ਲੱਗਦੀ ਐ ਆਪਦੇ ਘਰੇ ਹੋਈ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਇਹ ਯਾਦ ਰੱਖ ਲਿਓ ਬਸ ਇਹਨਾਂ ਦੇ ਆਪਦੇ ਲੱਗੇ ਹੁਣ